ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਮੋਰਾਂ ਵਾਲੀ, ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਫਰੀਦਕੋਟ ਆ ਗਿਆ। ਤੇ ਇਸ ਵੇਲੇ ਆਪਾਂ ਕਾਕੇ ਵੀਰ ਦੇ ਕੋਲੇ ਮੋਰਾਂ ਵਾਲੀ ਪਿੰਡ ਦੇ ਵਿੱਚ ਹਾਜ਼ਰ ਹਾਂ ਸੱਜਣੋ। ਵੈਸੇ ਵਪਾਰ ਲਾਈਨ ਦਾ ਕੰਮ ਆ, ਰੂਟੀਨ 'ਚ ਦੂਜੇ ਤੀਜੇ ਦਿਨ ਤੁਹਾਨੂੰ ਵੀਡੀਓ ਵਿਖਾ ਦਈਦੀ ਇਸ ਘਰੋਂ। ਅੱਜ ਤਿੰਨ ਐਨੀਮਲ ਫੋਰ ਸੇਲ ਵਿਕਾਊ ਆ ਸੱਜਣੋ, ਸੌਰੀ, ਚਾਰ ਐਨੀਮਲ ਜਿਹੜੇ ਫੋਰ ਸੇਲ ਵਿਕਾਊ ਆ ਸੱਜਣੋ, ਇੱਕ ਵਹਿੜ ਵੀ ਆ। ਸੌਰੀ, ਮੈਂ ਤਿੰਨ ਮਈਆਂ ਹੀ ਇੱਧਰ ਗੈਸ ਲਾਇਆ ਸੀ। ਨੀਲੀ ਰਾਵੀ ਦੀ ਝੋਟੀ ਦੀ ਗੱਲ ਕਰੀਏ ਤਾਂ ਸੱਜਣੋ ਚੰਗੇ ਘਰਾਣੇ ਦੀ ਤੇ ਚੰਗੇ ਕਿਸੇ ਭੈਣ ਭਰਾ ਨੇ ਸਾਂਭੀ ਆ, ਟੌਪ ਦਾ ਨਗੀਨਾ ਵੀ ਕਹਿ ਸਕਦੇ ਆ ਇਹਨੂੰ। ਇੱਕ ਸੱਜਣੋ ਆਹ ਪਲੂਣ ਕੱਟੀ ਬਹੁਤ ਹੀ ਜ਼ਿਆਦਾ ਖਬਰਦਾਰ, ਜਦੋਂ ਤੋਰ ਤਾਰ ਕੇ ਵਿਖਾਈ ਚੈੱਕ ਕਰਿਓ, ਪਸੰਦ ਆਊਗੀ ਤੁਹਾਨੂੰ। ਆ ਵੀ ਮੈਂਹ ਕਿਹੜਾ ਸੂਆ ਸੂੰਦੀ ਆ, ਚੰਗੀ ਓਕੇ ਰਿਪੋਰਟ ਆ।
ਬਾਈ ਜੈ ਪਾਸੇ ਚੱਲ।
ਇੱਕ ਸੱਜਣੋ ਇਹ ਵੈੜ ਗੱਭਣ ਆ, ਦਿਨ ਜ਼ਰੂਰ ਲੈਂਦੀ ਆ, ਮੇਰਾ ਮੰਨਣਾ ਕਿ ਬਾਕੀ ਓਕੇ ਰਿਪੋਰਟ ਆ। ਆਜੋ ਲਈਏ ਜਾ। ਕਾਕੇ ਸਤਿ ਸ਼੍ਰੀ ਅਕਾਲ, ਹੋਰ ਸੁਣਾ, ਚੜ੍ਹਦੀ ਕਲਾ ਨਾ?
ਸਤਿ ਸ੍ਰੀ ਅਕਾਲ ਬਾਈ। ਵਧੀਆ, ਠੀਕ ਠਾਕ ਬਾਈ। ਹਾਂ ਹਾਂ ਬਾਈ।
ਤੇ ਆਪਣਾ ਐਡਰੈਸ ਦੱਸ ਦਈਏ।
ਆਪਣਾ ਪਿੰਡ ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ।
ਪਿੰਡ ਮੋਰਾਂ ਵਾਲੀ ਤੇ ਜ਼ਿਲ੍ਹਾ ਫਰੀਦਕੋਟ। ਨੰਬਰ ਕਰੀਏ ਰਿਪੀਟ ਇੱਕ ਵਾਰੀ,
9855327656।
9855327656। ਇਹ ਤੇ ਕੋਈ ਵੀ ਗੱਲਬਾਤ ਕਰੇ।
ਹਾਂਜੀ ਹਾਂਜੀ
ਅੱਜ ਚਾਰ ਐਨੀਮਲ ਆ ਹਨਾ, ਤਿੰਨ ਮੱਝਾਂ ਝੋਟੀਆਂ ਤੇ ਇੱਕ ਵੈੜ ਲਿਆਇਆ, ਟੌਪ ਦੀਆਂ ਹੀ ਆ ਲੱਭ ਕੇ ਅੱਜ।
ਹਾਂਜੀ। ਹਾਂ, ਇਹ ਚੰਗੀਆਂ ਮਿਲ ਗਈਆਂ ਧੁੱਪ ਛਾਂ ਕਰਕੇ।
ਨਹੀਂ ਕੋਸ਼ਿਸ਼ ਕਰੀਦੀ ਆ ਵੀ ਚੰਗਾ ਲੈਣ ਦੀ ਹਨਾ। ਤੇ ਆ ਨੀਲੀ ਰਾਵੀ ਦੀ ਝੋਟੀ ਕਿਹੜਾ ਸੂਆ ਸੂੰਦੀ ਆ?
ਹਾਂ, ਵੇਖ ਲੈ ਸਾਰੀ। ਪਹਿਲੇ ਨਾ ਬਾਈ।
ਪਲੂਣ ਸੂੰਦੀ ਆ।
ਹਾਂ ਹਾਂ, ਸੀਲ ਠੰਡੀ ਬਹੁਤ ਆ ਕੰਮ।
ਅੱਛਾ
ਹਾਂ, ਇਹਨੂੰ ਕੋਈ ਚੱਕਰ ਨਹੀਂ ਹੈ ਨਾ।
ਲੈ ਪੂਛ ਚੱਕਦੀ ਆ ਕਿਆ?
ਆਹ ਥਣ ਬਹੁਤ ਵਧੀਆ ਲੱਗਣ।
ਨਹੀਂ ਯਾਰ ਓਕੇ ਰਿਪੋਰਟ ਆ ਵਿਚਾਰੀ ਹਨਾ। ਤੇ ਬਾਕੀ ਕਾਕੇ ਜਿਵੇਂ ਪਲੂਣ ਆ ਤੇ ਥਣਾ ਥੁਣਾ ਵੱਲੋਂ ਟਿੱਪ ਕੇ ਵੇਖੀ ਓਕੇ ਆ ਨਾ, ਭਾਰ ਭੂਰ ਵੱਲੋਂ
ਓਕੇ ਓਕੇ, ਥਣ ਵਧੀਆ ਬਾਈ। ਭਾਰ ਦੀ ਗਾਰੰਟੀ ਆਪਣੀ ਥਣਾਂ ਦੀ।
ਥਣਾ ਦੀ ਗਰੰਟੀ ਆ। ਤੇ ਦਿਨ ਕਿੰਨੇ ਲੈਂਦੀ ਆ?
ਨਾ ਕੋਈ ਲੈ ਜੀ ਚਾਰ ਪੰਜ।
ਲੈ ਜੂ ਹਨਾ 5-4 ਦਿਨ ਹਜੇ।
ਹਾਂ,
ਤੇ ਕਿਹੜੇ ਘਰਾਣੇ ਘਰੂਣੇ ਦੀ, ਇਹਦੇ ਮਾਲਕਾਂ ਤੋਂ ਪੁੱਛਿਆ ਕੁਛ ਕਿ ਨਹੀਂ?
ਨਹੀਂ ਨਹੀਂ ਬਾਈ।
ਇਹਨੇ ਤਾਂ ਸਿਰ ਮਾਰਤਾ ਸੱਜਣੋਂ, ਕਹਿੰਦਾ ਮੈਂ ਨਹੀਂ ਕੋਈ ਪੁੱਛਿਆ, ਮੈਂ ਤਾਂ ਖੋਲਣ ਦੀ ਕੀਤੀ ਆ ਤੇ ਲਿਆ ਘਰੇ ਵਾੜੀ ਹਨਾ। ਲਿਆ ਕਾਕੇ ਕੱਢ ਕੇ ਫਿਰ ਬਾਹਰ ਯਾਰ।
ਉਹ ਅਗਲਾ ਕਹਿੰਦਾ ਫਲਾਨੇ ਸਾਹਣ ਦੀ।
ਹਾਂ ਐਵੇਂ ਮੁੜ ਕੇ ਫਾਇਦਾ ਸਵਾਦ ਨਹੀਂ ਆਉਂਦਾ ਹਨਾ, ਐਵੇਂ ਕਿਸੇ ਦਾ ਸਾਹਣ ਬਦਨਾਮ ਕਰੀਏ ਉਹ ਵੀ ਨਹੀਂ ਗੱਲ ਚੰਗੀ।
ਯਾਰ ਚੱਲ ਅਗਲਾ
ਸਿੱਧੀਆਂ ਹੀ ਗੱਲਾਂ ਹੀ ਆ ਇਹਦੀਆਂ ਕਾਕੇ ਦੀਆਂ ਸੱਜਣੋਂ।
ਕੀ ਕਰ, ਅਗਲਾ ਚੰਗੀ ਬਣਾਉਂਦਾ।
ਆ ਵੀ ਝੋਟੀ ਬੜੀ ਖਬਰਦਾਰ ਆ। ਤੇ ਇਹ ਤਾਂ ਤੁਹਾਨੂੰ ਸਟਾਰਟਿੰਗ 'ਚ ਜਿਹੜੀ ਵਿਖਾ ਰਹੇ ਆ ਨਾ ਮੂਰਤੀ ਆ, ਜਿਵੇਂ ਭਾਊ ਸੁਖਦੇਵ ਕਹਿੰਦਾ ਕਿੰਗਰੇ ਵਾਲਾ ਸਿੰਗ ਨੀਲੀ 'ਚ ਵੀ ਲਾਈ ਫਿਰਦੀ ਆ। ਚੱਲ ਪੁੱਤ ਚੱਲ।
ਲਓ ਵੀ ਸੱਜਣੋ, ਕਰੋ ਖਾਂ ਤੋਰ ਚੈੱਕ ਕਰਮ ਵਾਲੇ ਨਗੀਨੇ ਦੀ, ਕਿਆ ਬਾਤ। ਕਾਕੇ ਨੇ ਪਾਣੀ ਨਾ ਪੀਣਾ ਹੋਵੇ ਸ਼ੇਰਾ।
ਪਾਣੀ ਦਾ ਪਿਆ ਇਹਨਾਂ 10 ਕਿਲੋ।
ਤੜਕੇ ਪਿਆਇਆ ਉਦੋਂ ਨਹੀਂ ਨਾ ਪੀਤਾ ਹੋਣਾ। ਚੱਲ ਪੁੱਤ ਚੱਲ, ਕਰਾ ਤੋਰ ਚੈੱਕ ਆਪਣੇ ਭੈਣਾਂ ਭਰਾਵਾਂ ਨੂੰ। ਵੇਖੋ ਸੱਜਣੋ, ਪਿੱਠ ਪੁੜਾ ਬਹੁਤ ਹੀ ਚੰਗਾ ਤੇ ਚੰਗੀ ਨਿੱਗਰ ਝੋਟੀ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਤੇ ਬੇਮਲੂਮੀਆਂ ਜੀਆਂ ਪਿਛਲੀਆਂ ਲੱਤਾਂ ਨੂੰ ਭਲਾਂ ਪਾ ਗਈ ਆ। ਦੇਖੋ, ਸਿੰਗ ਦੀ ਗੱਲ ਕਰ ਲਈਏ, ਇਹ ਤਾਂ ਸੱਜਣੋ ਟੌਪ ਦਾ ਲੱਗਿਆ ਹੋਇਆ ਤੇ ਮਾਰਕਾ ਪੂਰਾ ਲੱਗਾ ਨੀਲੀ ਰਾਵੀ ਵਾਲਾ, ਕੋਈ ਕਹਿਣ ਵਾਲੀ ਗੱਲ ਨਹੀਂ ਵੀ ਜਿੰਨਾ ਜਿੰਨਾ ਚਾਹੀਦਾ ਸਿਸਟਮ ਓਨਾ ਓਨਾ ਹੀ ਕਰਮ ਵਾਲੀ ਨੂੰ ਲੱਗਾ ਹੋਇਆ। ਜਰਾਬਾਂ ਨਾ ਪੂਰੀਆਂ ਓਕੇ ਰਿਪੋਰਟ ਚੜੀਆਂ, ਥਣ ਕੰਮ ਦਾ, ਸੀਲ ਸਾਊ ਬਹੁਤ ਆ। ਬਾਕੀ ਸੱਜਣੋ ਪਲੀ ਸਾਂਭੀ ਆ, ਬੰਦੇ ਨੂੰ ਧੂਈ ਫਿਰਦੀ ਆ, ਕੀ ਕਰੇ ਵਿਚਾਰਾ। ਬੰਦਾ ਵੀ ਵੈਸੇ ਤਾਂ ਤਗੜਾ ਸੱਜਣੋ, ਪਰ ਮੱਝ ਬਾਹਲੀ ਤਗੜੀ ਆ। ਕਰੋ ਚੈੱਕ ਹਨਾ ਕਾਕੇ, ਬੰਦਾ ਤਾਂ ਵੈਸੇ ਤੂੰ ਵੀ ਤਗੜਾ ਤੇ ਪਰ ਤੈਨੂੰ ਖਿੱਚੀ ਫਿਰਦੀ ਆ।
ਵੱਡੀ ਦੇ ਗਏ ਭਲਿਆਰੇ ਲਿਆਂਦੇ ਆ।
ਅੱਛਾ, ਆਹ ਚੱਕਰ ਪੈ ਗਿਆ, ਨਹੀਂ ਤਾਂ ਇਹਦੀ ਕੀ ਪਰਵਾਹ ਸੀ ਹੈਂ।
ਨਹੀਂ ਲਾ ਦਿੰਦੇ ਆਪਾਂ 500-500 ਰੁਪਏ ਦੇ ਭਲਿਆਰੇ ਕਰਨੀ ਆ ਤੇ।
ਵੇਖੋ ਸੱਜਣੋ, ਸਿੰਗ ਸੁੰਗ ਪੂਰਾ ਕੰਮ ਦਾ ਕੱਟੀ ਦਾ ਯਾਰ, ਪਿੱਠ ਪੁੜਾ ਕਾਕੇ ਹੱਥ ਜੇ ਰੱਖ ਕੇ ਵਿਖਾਈ ਉੱਤੇ ਵੀ ਐ ਗੈਸ ਜਿਹਾ ਲੱਗੇ ਚੌੜੇ ਕਰਕੇ ਵੀ ਕਿੰਨਾ ਪਿੱਠ ਪੁੜਾ।
ਨਹੀਂ ਨਹੀਂ, ਇੰਨੀ ਚੌੜੀ ਆ ਵੇ।
ਹਾਂ ਵੇਖੋ ਸੱਜਣੋ, ਬੜੀ ਨਿੱਗਰ ਕੱਟੀ ਆ, ਬੜੀ ਸਾਂਭੀ ਆ ਕਿਸੇ ਭੈਣ ਭਰਾ।
ਜਿਹੜੀ ਪਹਿਲਾਂ ਵੇਚੀ ਉਹਦੇ ਨੂੰ ਫੁੱਲ।
ਹਾਂ ਤੇ ਕਾਕੇ ਦੂਜਾ ਉਹ ਨੀਲੀ ਰਾਵੀ ਦੀ ਮੱਝ ਆਪਣੀ ਸੱਚ ਝੋਟੀ ਕਿੱਥੇ ਚਲੀ ਗਈ?
ਉਹ ਖੜਕ ਪਿੰਡ ਕੋਲੇ ਮੱਲਾ ਪੋਤਾ।
ਸ਼ਹਿਰ ਕਿਹੜਾ? ਨਵਾਂ ਸ਼ਹਿਰ,
ਨਵੇਂ ਸ਼ਹਿਰ ਦੇ ਕੋਲੇ ਆ।
ਖੜਕ,
ਹਾਂ, ਖੜਕ ਭਗਤ ਸਿੰਘ ਦੇ ਪਿੰਡ ਦੇ ਕੋਲੇ।
ਭਗਤ ਸਿੰਘ ਦੇ ਪਿੰਡ ਦੇ ਕੋਲੇ ਜਾ ਵੜੀ, ਕਰਮ ਵਾਲੀ ਨਗੀਨਾ ਹੀ ਸੀ ਉਹ ਵੀ।
ਹਾਂ, ਬਹੁਤ ਹੈ।
ਤੇ ਕਾਕੇ ਫਿਰ ਇਹ ਝੋਟੀ ਦਾ ਰੇਟ ਕੀ ਰੱਖਾਂਗੇ?
ਇਹ ਇੱਕ ਦਸ ਹੀ ਦੇ ਦਾਂਗੇ।
1,10,000 ਮੌਕੇ ਤੇ।
ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਨਹੀਂ ਮਾੜਾ ਮੋਟਾ ਨਹੀਂ ਕਰਦੇ ਹੁਣ, ਮਾਨ ਤਾਨ ਐ ਜੀ ਨਾ ਕਰ ਯਾਰ।
ਨਹੀਂ, ਝੋਟੀ ਚੰਗੀ ਹੈ ਆ ਜਮਾ।
ਮੈਂ ਕਦੋਂ ਕਿਹਾ ਮਾੜੀ, ਮੈਂ ਤਾਂ ਸਿਫਤਾਂ ਕਰੀ ਜਾਂਦਾ ਪਤੰਦਰਾ। ਨਾ
ਕੋਈ ਇਹਨੂੰ ਥਣ ਖਿੱਚਣ ਦੀ ਨਹੀਂ, ਕੋਈ ਇਹਨੂੰ ਭਲ ਭੁੱਲਦੀ ਨਹੀਂ, ਭੈਣ ਐ ਦੁੱਧ ਨਾ ਦੀ ਵਾਲੇ ਦੇ ਘਰੇ ਜਾ।
ਹਾਂ ਓਕੇ ਆ।
ਹਾਂ ਹੂੰ
ਤੇ ਮਾੜਾ ਜਿਹਾ ਕਿਰਾਂ ਫੇਰ ਵੀ ਦੱਸ ਯਾਰ, ਐਂ ਜੀ ਨਾ ਕਰ, ਐਂ ਨਾ ਕਰ, ਮੈਂ ਹੱਸ ਕੇ।
ਹੈ ਕੋਈ ਨਹੀਂ ਕਰ ਲਾਂਗੇ ਮਾਨਤਾਨ। ਨਹੀਂ ਨਹੀਂ, ਮੈਂ ਮੌਲੀ ਉਹਨਾਂ ਬਾਹਲਾ ਨਹੀਂ ਮਾਨਤਾਨ ਦੇਣਾ।
ਨਹੀਂ ਨਹੀਂ ਨਹੀਂ, ਕਿਉਂ ਨਹੀਂ ਕਰ ਮਾਨ ਤਾਨ। ਨਹੀਂ ਨਹੀਂ, ਕਿੰਨਾ ਕਰੇਗਾ ਦੱਸ ਤਾਂ ਸਹੀ।
ਤੂੰ ਕਰਦਾ ਯਾਰ ਖੰਡ ਕੋਈ ਨਹੀਂ।
ਐ ਨਹੀਂ ਫੇਰ ਨਹੀਂ ਵਿਕਣੀ, ਫੇਰ ਐ ਗਲਤਾਂ ਤੋਂ ਚੰਗਾ ਫਿਰ ਸਾਨੂੰ ਕੀ ਕਹਿਣਾ ਹਨਾ ਵੀ।
ਨਹੀਂ ਨਹੀਂ, ਵਿਕੂਗੀ। ਇਹਦਾ
ਵਿਕਣੀ ਕਿਉਂ ਨਹੀਂ?
ਡਾਲੇ ਭੰਨ ਵਾਲੀ ਮੈਂ
ਝੋਟੀ 1.5 ਲੱਖ ਦੀ ਭਰਾਵਾ, ਇਹਨੇ ਮੁੱਲ ਪਤਾ ਨਹੀਂ ਕੀਤਾ।
ਨਹੀਂ 5 ਲੱਖ ਮੰਗ ਲਓ ਵੀਰੇ, ਡੇਢ ਕਿਉਂ ਮੰਗਦੇ ਆ?
1.5 ਲੱਖ ਦੀ ਝੋਟੀ ਆ।
ਆ ਕਾਕੇ ਫਿਰ ਆ ਦੱਸ ਦੂਜੇ ਨੰਬਰ ਤੇ ਸੱਜਣੋ, ਕਰ ਲਿਓ ਟਰਾਈ ਟਰੂਈ ਭਰਾਵੋ, ਨਹੀਂ ਮੰਨਦਾ। ਤੇ ਤੀਜਾ ਸੂਆ, ਤੇ ਦੂਜੇ ਸੂਏ ਕੀ ਦੁੱਧ ਦਿੱਤਾ ਇਹਨੇ?
ਇਹ ਤੀਜਾ ਸੂਆ ਸੂ ਐ ਕਿਸਮ 12 ਕਿਲੋ।
12 ਕਿਲੋ।
ਹਾਂ, ਖੁੱਲੀ ਮੈਂਹ ਬਣੂਗੀ, ਕੱਚੀ ਹੈ ਛੱਡਦਾ ਨਹੀਂ।
ਹਾਂ ਨਹੀਂ ਚੰਗੀ ਪਤਲੀ ਚਮੜੀ ਦੀ ਓਕੇ ਰਿਪੋਰਟ ਆ। ਤੇ ਕਾਕੇ ਇਹ ਦਿਨ ਕਿੰਨੇ ਲੈ ਜੂ?
ਲੈ 5-7 ਦਿਨ ਯਾਰ।
ਲੈ ਜੂਗੀ ਹਜੇ, ਹਨਾ?
ਹੂੰ।
ਹਫਤੇ ਦੇ ਵਿੱਚ ਵਿੱਚ ਸੂਪੂਗੀ।
ਸੂਪ ਸੂਪ।
ਠੀਕ ਆ, ਥਣਾ ਥੁਣਾ ਲੋਕੇ ਆ, ਭਾਰ ਪੂਰ ਲੋ ਲਿਆ ਕੱਢ ਕੇ ਬਾਹਰ ਸੱਜਣੋ।
ਓਕੇ ਓਕੇ ਥਾਂ। ਨਾ ਨਾ, ਕੋਈ ਚੱਕਰ ਨਹੀਂ।
ਕੱਦ ਕਾਠ ਬਹੁਤ ਚੰਗਾ, ਪਿੱਠ ਪੁੜਾ, ਪਤਲੀ ਚਮੜੀ ਜਮਾਂ ਹੀ। ਬਾਕੀ ਤੁਹਾਨੂੰ ਵੀ ਕੈਮਰੇ ਦੇ ਵਿੱਚ ਨਜ਼ਰ ਆਉਂਦੀ ਹੋਊਗੀ।
ਸੱਜਣਾ, ਇੱਧਰ ਆ ਜਾ।
ਓਕੇ ਰਿਪੋਰਟ ਆ ਸੱਜਣੋ। ਮੈਂਹ ਦੁੱਧ ਵਾਲੀ ਆ, ਇਹ ਗੈਸ ਲਾ ਲਿਓ। ਬਾਹਲਾ ਨਹੀਂ ਤਾਂ ਚੰਗੀ ਸਾਂਭੋਗੇ, 13-14 ਕਿਲੋ ਦੁੱਧ ਮੈਂਹ ਆਰਾਮ ਨਾਲ ਭਾਂਡੇ 'ਚ ਲਿਆਊਗੀ, ਕਿਉਂਕਿ ਕੁਆਲਿਟੀ ਜਿਹੜੀ ਕਰਮ ਵਾਲੀ ਦੀ ਚੰਗੀ ਦੁੱਧ ਵਾਲੀ ਆ। ਵੇਖੋ, ਹਜੇ ਹਫਤਾ ਰਹਿੰਦਾ ਤੇ ਸੱਜਣੋ ਲੇਵਾ ਭਾਂਡਾ ਕਰਮ ਵਾਲੀ ਨੇ ਨਾ ਸੋਹਣਾ ਤਿਆਰ ਕੀਤਾ। ਬਾਕੀ ਥਣਾ ਥੁਣਾ ਲੋ ਵੀਰ ਕਹਿੰਦਾ ਵੀ ਆਪਣੀ ਟਿੱਪੀ ਹੋਈ ਓਕੇ ਆ, ਗੱਭਣ ਮੈਂਹ ਆ ਸੱਜਣੋ। ਤੇ ਨਵਾਂ ਹਾਣ ਹੀ ਆ ਸੱਜਣੋ, ਦੂਜਾ ਸੂਆ ਵੀ ਵੀਰ ਕਹਿ ਸਕਦਾ ਸੀਗਾ ਵੀ ਦੂਜਾ ਸੂੰਦੀ ਆ, ਪਰ ਨਹੀਂ, ਤੀਜਾ ਸੂੰਦੀ ਆ ਤਾਂ ਤੀਜਾ ਹੀ ਸੂੰਦੀ ਆ ਕਹਿੰਦਾ। ਵੇਖੋ ਇੱਥੋਂ ਹੁਣ ਥਣ ਲੇਵੇ ਦੀ ਕੁਆਲਿਟੀ ਕਰੋ ਚੈੱਕ। ਲੱਗੇ ਨਾ ਚਾਰੇ ਥਣ ਕਰਮ ਵਾਲੀ ਨੂੰ ਇੱਕੋ ਜਿਹੇ ਗੈਪ 'ਚ। ਬਹੁਤ ਸੋਹਣਾ ਰੰਗ ਰੂਪ ਆ ਸੱਜਣੋ, ਮੈਂਹ ਦਾ ਪਸੰਦ ਆਊਗੀ ਤੁਹਾਡੇ। ਤੇ ਨੀਲੀ ਰਾਵੀ ਦੀ ਝੋਟੀ ਦਾ ਤਾਂ ਊੜਾ ਬੰਨਾ ਹੀ ਨਹੀਂ ਕੋਈ, ਟੌਪ ਦਾ ਨਗੀਨਾ ਹੀ ਆ ਕਰਮਾਂ ਵਾਲੀ ਉਹ ਵੀ। ਇੱਕ ਅੱਗੇ ਬਹੁਤ ਸੁੰਦਰ ਝੋਟੀ ਹੋਰ ਖੜੀ ਆ ਵੀਰ ਕੋਲੇ, ਇਹਦੀ ਵੀ ਗੱਲ ਕਾਕੇ। ਫਿਰ ਇਹ ਕਿਹੜਾ ਸੂਆ ਬਾਈ?
ਇਹ ਪਹਿਲਣ ਬਾਈ।
ਇਹ ਵੀ ਪਲੂਣ ਹੀ ਆ ਨੀਲੀ ਵਾਂਗੂ।
ਹਾਂ।
ਤੇ ਇਹ ਥਣਾ ਥੁਣਾ ਲੋ ਟਿੱਪੀ ਓਕੇ?
ਓਕੇ ਓਕੇ, ਕੋਈ ਸੀਲ ਠੰਡੀਆਂ ਝੋਟੀਆਂ, ਇਹਦਾ ਕੋਈ ਚੱਕਰ ਨਹੀਂ ਗਾ।
ਅੱਛਾ, ਇਹ ਵੀ ਸੀਲ ਠੰਡੀ ਆ ਨਾ?
ਹਾਂ ਹਾਂ, ਇਹਨੂੰ ਕੋਈ ਚੱਕਰ ਨਹੀਂ ਨਾ।
ਨਹੀਂ ਠੀਕ ਆ। ਲੇਵਾ ਭਾਂਡਾ ਸੱਜਣੋ ਕਿਆ ਬਾਤਾਂ ਵਾਲਾ ਸ਼ੁਰੂ ਕੀਤਾ ਕਰਮਾਂ ਵਾਲੀ ਨੇ। ਤੇ ਦਿਨ ਕਿੰਨੇ ਲੈ ਜੂ ਹਜੇ?
ਇਹ ਕੱਢ ਦਿਓ ਹਫਤਾ ਕੀ ਯਾਰ ਮੌਜ ਨਾਲ।
ਹਫਤੇ ਦੇ ਵਿੱਚ ਵਿੱਚ ਸੂਪੂਗੀ।
ਸੂਪ, ਹਾਂ।
ਤੇ ਥਣਾ ਥੁਣਾ ਲੋ ਟਿੱਪੀ ਓਕੇ ਆ?
ਹਾਂ ਹਾਂ, ਓਕੇ ਓਕੇ
ਤੇ ਮਾੜਾ ਜਿਹਾ ਟੋਲਾ ਮਾਰਦੀ ਹੈ ਨਾ, ਲਿਆਈ ਕੱਢ ਕੇ ਬਾਹਰ ਇਹਨੂੰ।
ਮਾੜਾ ਮਾਰ ਦਿਆ, ਕੋਈ ਚੱਕਰ ਨਹੀਂ। ਸੂਕੇ ਹਟ ਜਾਂਦਾ ਇਹਨੂੰ ਤਾਂ।
ਆਹੋ, ਕਈ ਗੱਭਣਾਂ ਲੱਗ ਜਾਂਦੀਆਂ ਹੁੰਦੀਆਂ ਹਨਾ, ਜਦੋਂ ਸੂ ਪੈਂਦੀਆਂ ਉਦੋਂ ਹਟ ਜਾਂਦੀਆਂ।
ਹਾਂ, ਤੁਰਦੀ ਨਹੀਂ ਥੋੜੀ ਜਿਹੀ, ਖੜੀ ਖੜੀ ਮਾੜਾ ਜਿਹਾ ਮਾਰਦੀ।
ਠੀਕ ਆ। ਬਾਕੀ ਸੱਜਣੋ ਇੱਕ ਨੋਟ ਕਰਿਓ ਯਾਰ, ਕੱਟੀ ਬਹੁਤ ਚੰਗੀ ਆ। ਸਿੰਗ ਵਾਲੇ ਪੱਖ ਤੋਂ ਰੱਖ ਲਈਏ ਤਾਂ ਸਿੰਗ ਵੀ ਬਹੁਤ ਕੰਮ ਦਾ ਲੱਗਾ ਕੱਟੀ ਨੂੰ, ਤੇ ਸਾਂਭਣ ਵਾਲੇ ਭੈਣ ਭਰਾ ਨੇ ਵੀ ਸੋਹਣੀ ਸੰਭਾਈ ਕੀਤੀ ਆ, ਕੋਈ ਐ ਨਹੀਂ। ਤੇ ਬਾਕੀ ਨਾ ਇੱਕ ਨੋਟ ਕਰਿਓ, ਰੂਸ਼ੀਆਂ 'ਚ ਆ ਗਈ ਆ ਥੋੜੀ ਜੀ। ਤੇ ਲੇਵਾ ਭਾਂਡਾ ਵੇਖੋ ਕਰਮ ਵਾਲੀ ਨੇ ਤਿਆਰ ਕੀਤਾ, ਕਿਆ ਬਾਤ ਆ। ਐਂ ਘਮਾਈਏ ਦੂਜੇ ਪਾਸੇ ਨੂੰ। ਚਲੋ
ਆਹੋ ਜੀ, 10 ਲੀਟਰ ਸਰੋਂ ਤੇ ਦਿੱਤਾ ਨਾ ਕਾਲੀ ਹੋਣਾ।
ਨਹੀਂ ਨਹੀਂ, ਇਹ ਵੀ ਇੱਕ ਰਵਾ ਹੀ ਆ, ਇਹ ਵੀ ਰਵਾ ਬਹੁਤ ਚੰਗਾ ਦੁੱਧ ਨੂੰ। ਵੇਖੋ ਸੱਜਣੋ, ਪਈ ਨਾ ਥੱਲਿਓਂ ਭਲਵਾਨਾਂ ਵਰਗੀ। ਬਹੁਤ ਸੋਹਣਾ ਸੱਜਣੋ, ਇੱਕ ਹਫ਼ਤੇ ਨੂੰ ਲੇਵਾ ਤਿਆਰ ਕਰੂਗੀ। ਥਣ ਪਹਿਲਣ ਕੱਟੀ ਦਾ ਨਾ ਚਾਰਾਂ ਯਾਰ ਇੱਕੋ ਜਿਹਾ ਗੁੱਠਾਂ ਦੇ ਲੱਗੇ ਆ ਕਰਮ ਵਾਲੀ ਦੇ ਗਾਵਾਂ ਵਾਂਗੂ। ਬਹੁਤ ਪਸੰਦ ਆਈ ਆ ਝੋਟੀ ਵੇਖੋ। ਤੇ ਬਾਕੀ ਪਸੰਦ ਤੁਹਾਡੇ ਆਉਣੀ ਚਾਹੀਦੀ, ਤੁਸੀਂ ਪੈਸੇ ਖਰਚ ਕਰਨੇ ਆ ਸੱਜਣੋ। ਤੇ ਬਾਕੀ ਮੁੱਲ ਕਾਕੇ ਦੇ ਅੱਜ ਘਟਦਾ ਘੁੱਟਦਾ ਨਹੀਂਗਾ। ਆਪਾਂ 2 ਨੰਬਰ ਵਾਲੀ ਮੈਂਹ ਦਾ ਮੁੱਲ ਦੱਸਿਆ ਨਹੀਂ ਹਨਾ?
ਇਹ ਬਾ ਪੂਰੇ ਦੇ ਦਾਂਗੇ।
ਹੈਂ?
ਇਹ ਲੱਖ ਚੋਂ ਮਾੜਾ ਮੋਟਾ ਮਾਣ ਤਾਣ ਕਰਦੇ।
ਕਿਹੜੀ ਦਾ?
ਹਾਂ।
ਲੱਖ ਚੋਂ?
ਹਾਂ।
ਠੀਕ ਆ, ਕਰੀ ਚੱਲ, ਮੈਂ ਨਹੀਂ ਕਹਿਣਾ ਹੁਣ ਤੈਨੂੰ ਵੀ ਐਂ ਕਰ ਐਂ ਕਰ।
ਨਹੀਂ ਨਹੀਂ, ਹੁਣ ਮੈਂ
ਤੇ ਇਹਦਾ ਕਿੰਨਾ ਮੁੱਲ ਰਹੂਗਾ?
ਇਹ ਚਲੋ 1.5।
1.5?
ਹਾਂ।
ਠੀਕ ਆ, ਚਲੋ ਗਾਂ ਵੀ ਵਿਖਾਈਏ। ਤੇ ਕਾਕੇ ਇਹ ਗਊ ਕਿਹੜਾ ਸੂਆ?
ਇਹ ਦੂਜਾ, ਦੂਜਾ।
ਦੂਜਾ ਸੂਆ ਸੂੰਦੀ ਆ।
ਹਾਂ,
ਕਿੰਨੇ ਦਿਨ ਲੈ ਜੂ ਬਾਈ ਹਜੇ?
ਇਹ ਲੈ ਜੀ ਯਾਰ 5-6 ਦਿਨ।
ਮੈਂ ਤਾਂ ਨਾ ਵੱਧ ਲੈ ਜੂਗੀ ਯਾਰ,
ਨਹੀਂ,
10 ਦਿਨ ਲੈ ਜੂ ਘੱਟੋ ਘੱਟ।
10 ਦਿਨ ਲੈ ਜਾਣੇ ਆ ਗਾਂ ਨੇ ਬੜੇ ਅਰਮਾਨ ਨਾਲ।
ਗਰਮੀ ਗਰਮੀ ਪਈ ਭਰਾਵਾ।
ਉਹ ਗਰਮੀ ਨੂੰ ਹਜੇ ਬਣੀ ਨਹੀਂ ਕੁਛ ਵੀ ਥੱਲਿਓਂ।
ਹਜੇ ਤਾਂ ਉੱਤਰਨੀ ਤਾਂ ਸ਼ੁਰੂ ਕੀਤਾ।
ਹਾਂ, ਥਣ ਥੁਣ ਚੰਗਾ, ਲਿਆ ਕੱਢ ਕੇ ਬਾਹਰ। ਸੂਆ ਦੂਜਾ।
ਦੂਜਾ।
ਪਹਿਲਾਂ ਨੇ ਦੁੱਧ ਪੁੱਛਿਆ ਇਹਦੇ ਮਾਲਕਾਂ ਨੂੰ?
ਆਪਣੀ ਘਰ ਦੀ ਆ।
ਅੱਛਾ, ਘਰੇ ਹੀ ਘਰ ਦੀ ਆ।
ਨਹੀਂ, ਇੱਕ ਵੈੜ ਹੋਰ ਆ, ਥੋੜੀ ਜਿਹੀ ਕੱਚੀ ਹੈ ਜਿਹੜੀ ਯਾਰ, ਉਹ ਵੀ ਠੀਕ ਹੀ।
ਤੇ ਕਿੰਨਾ ਦੁੱਧ ਚੋਂਦਾ ਰਿਹਾ ਫਿਰ? ਧਿਆਨ ਨਾਲ, ਪੈਰ ਨਾ ਮੈਦੇ।
12 ਕਿਲੋ। ਬਾਹਰ ਪਤੀ ਹੁੰਦੀਆਂ ਵਿਚਾਰੀਆਂ, ਇੱਧਰ ਆ ਜਾ।
ਲਿਆ ਲਿਆ ਤੂੰ, ਕੋਈ ਨਹੀਂ, ਬੰਨ ਦੇ। ਕਾਕੇ ਕਿੰਨਾ ਦੁੱਧ ਚੋਇਆ ਤੂੰ ਆਪਦੀ ਸੇਵਾ ਤੇ?
12 ਕਿਲੋ ਬਈ।
12 ਕਿਲੋ। ਠੀਕ ਆ, ਦੇ ਜੂਗੀ ਐਤਕੀ 12-13 ਕਿਲੋ ਦਾ ਖੁੱਲਾ।
ਇਹਨਾਂ ਦਾ ਦੇ ਦਿੰਦੀਆਂ ਗਾਂ ਨੇ ਦੁੱਧ ਦੇ ਦੇਣਾ।
ਤੇ ਇਹਦਾ ਰੇਟ ਕੀ ਰੱਖੇਗਾ?
ਇਹ 40,000 ਮੁੱਲ ਕਰ ਦਾਂਗੇ।
ਤੇ ਮੁੱਲ ਮੇਰੇ ਲਈ ਤਾਂ ਭਾਵੇਂ 90 ਕਰ, ਹਨਾ ਵੀ ਮੈਂ ਥੋੜੀ ਕਹਿਣਾ ਤੈਨੂੰ।
ਨਹੀਂ, ਬੰਦ ਕਰੀ ਆ।
40,000 ਰੁਪਈਆ ਸੱਜਣੋ ਵੀਰ ਕਹਿੰਦਾ ਇਹਦਾ ਰੇਟ ਰੱਖਿਆ। ਤੇ ਬਾਕੀ ਗਾਂ ਦਾ ਪ੍ਰਿੰਟ ਪ੍ਰੁੰਟ ਸੋਹਣਾ ਤੇ ਬਾਕੀ ਚੰਗੀ ਆ, ਥਣ ਥੁਣ ਬਹੁਤ ਕੰਮ ਦਾ ਲੱਗਾ ਹੋਇਆ। ਜੇ ਖੜੀ ਰਹੀ ਤਾਂ ਮੈਂ ਨੇੜ ਤੋਂ ਵਿਖਾ ਦਿੰਦਾ ਤੁਹਾਨੂੰ। ਬਾਕੀ ਚੋਣ ਚਾਨ ਨੂੰ ਸੀਲ ਆ
ਹਾਂ ਹਾਂ, ਆ ਤੇਰੇ ਤੋਂ ਡਰੀ ਜਾਂਦੀ ਆ, ਮੇਰੇ ਕੋਈ ਚੱਕਰ ਨਹੀਂ।
ਵੀ ਆਪਣੀ ਤਾਂ ਘਰੇ ਚੋਈ ਆ।
ਹਾਂ ਹਾਂ।
ਲਓ ਵੀ ਸੱਜਣੋ, ਇਹ ਚਾਰ ਐਨੀਮਲ ਆਪਾਂ ਵੀਡੀਓ ਦੇ ਵਿੱਚ ਜਿਹੜੇ ਕਵਰ ਕਰ ਲਏ ਆ। ਪਿੰਡ ਦੀ ਗੱਲ ਕਰ ਲਈਏ ਤਾਂ ਫੇਰ ਨੋਟ ਕਰ ਲਓ, ਮੋਰਾਂ ਵਾਲੀ, ਜ਼ਿਲ੍ਹਾ ਫਰੀਦਕੋਟ, ਤੇ ਨੇੜੇ ਪੱਕਾ ਕੱਬਰ ਵੱਛਾ, ਇਹਦੇ ਆਂਢ ਗੁਆਂਢ ਦੇ ਨਗਰ ਆ ਸੱਜਣੋ। ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਮੋਰਾਂ ਵਾਲੀ ਤੇ ਕਾਕੇ ਵਪਾਰੀ ਕੋਲੇ ਸੀਗੇ ਸੱਜਣੋ ਚਾਰ ਐਨੀਮਲ, ਤੇ ਮਈਆਂ ਬਹੁਤ ਚੰਗੀਆਂ। ਬਾਕੀ ਆ ਕੇ ਵੇਖੋਗੇ ਪਸੰਦ ਆਉਣਗੀਆਂ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ।